ਭਾਈ amritpal singh ਬਾਰੇ ਆਪ ਜੀ ਦਾ ਕੀ ਵਿਚਾਰ ਆ?
ਇੱਕ ਗਲਤੀ ਭਾਈ amritpal singh ਹੁਣਾਂ ਕੋ ਹੋਈ ਏ।
ਵਾਹਿਗੁਰੂ ਜੀ।
Khalsa ji, ਜਿਸ ਤਰ੍ਹਾਂ ਭਾਈ amritpal singh ਜੀ ਹਲਕਾ ਖਡੂਰ ਸਾਹਿਬ ਤੋਂ ਰਾਜਨੀਤਿਕ ਚੋਣਾਂ 'ਚ ਖੜ੍ਹੇ ਆ ਤੇ ਉਹਨਾਂ ਬਾਰੇ ਆਪ ਜੀ ਦਾ ਕੀ ਵਿਚਾਰ ਆ?
ਜਿਹੜੇ ਪਹਿਲੇ ਰਾਜਨੀਤਿਕ ਨੇ, ਕੋਈ ਡਰੱਗ ਵੇਚਣ ਡਿਆ ਏ, ਕੋਈ ਡਰੱਗ ਵਿਕਾਉਣ ਡਿਆ ਏ, ਕੋਈ ਜਿਹੜਾ ਏ ਉਹ ਲੁੱਟਣ ਡਿਆ ਏ, ਸਰਕਾਰੀ ਜ਼ਮੀਨਾਂ ਵੇਚਣ ਡਿਆ ਏ, ਨਜਾਇਜ਼ ਪਰਚੇ ਕਰਾਉਣ ਡਿਆ ਏ। ਕਮ ਸੇ ਕਮ ਉਹਨਾਂ ਦੇ ਕੰਪੈਰੀਜ਼ਨ 'ਤੇ ਉਹ ਇਹ ਵੇਲੇ 'ਤੇ ਸਭ ਤੋਂ ਵਧੀਆ ਹੀ ਨੇ। ਜੇ ਕੱਲ੍ਹ ਨੂੰ ਬਣਨਗੇ ਤੇ ਕਮ ਸੇ ਕਮ ਨਸ਼ੇ ਤੇ ਨਹੀਂ ਵਿਕਾਉਣਗੇ। ਜੇ ਜਿੱਤਣਗੇ ਤੇ ਕੱਲ੍ਹ ਨੂੰ ਕਮ ਸੇ ਕਮ ਜਿਹੜੇ ਉਹ ਪੰਥ ਦੀ, ਕੌਮ ਦੀ ਦਿੱਲੀ ਪਾਰਲੀਮੈਂਟ 'ਚ ਗੱਲ ਕਰਨਗੇ। ਜੇ ਜਿੱਤਣਗੇ ਤੇ ਕਮ ਸੇ ਕਮ ਜਿਹੜਾ ਏ ਉਹ ਨਜਾਇਜ਼ ਪਰਚੇ, ਚੋਰੀਆਂ, ਬੇਈਮਾਨੀਆਂ, ਪ੍ਰਾਪਰਟੀ ਬਣਾਉਣੀ, ਇਹੋ ਜਿਹੇ ਕਾਰੋਬਾਰੀਆਂ 'ਚ ਨਹੀਂ ਪੈਣਗੇ। ਇੱਕ ਗਲਤੀ ਭਾਈ amritpal singh ਹੁਣਾਂ ਕੋ ਹੋਈ ਏ, ਉਹਨਾਂ ਨੂੰ ਆਪਣੇ ਨਾਲ ਦੇ ਸਾਥੀਆਂ ਨੂੰ ਵੀ ਖੜ੍ਹਾ ਕਰਨਾ ਚਾਹੀਦਾ ਹੈ। ਜ਼ਿਆਦਾ ਐਮਪੀ ਹੁੰਦੇ, ਜੇ ਲੋਕ ਜਿਹੜੇ ਨੇ ਉਹ ਇਸ ਵੇਲੇ ਸਾਥ ਦਿੰਦੇ ਤੇ ਸਿੱਖਾਂ ਦੀ ਇੱਕ ਜਿਹੜੀ ਨਵੀਂ ਪਾਰਟੀ ਜਿਹੜੀ ਇਸ ਵੇਲੇ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਹੀ ਪਹਿਲਾਂ, ਉਹ ਹੁਣ ਬਰਬਾਦ ਹੀ ਹੋ ਗਈ ਆਲਮੋਸਟ। ਕਮ ਸੇ ਕਮ ਜਿਹੜੀ ਆ ਇੱਕ ਨਵੀਂ ਪਾਰਟੀ ਸਿੱਖਾਂ ਨੂੰ ਚਾਹੀਦੀ ਸੀ, ਪੰਥ ਦੀ ਪਾਰਟੀ ਚਾਹੀਦੀ ਸੀ, ਕਮ ਸੇ ਕਮ ਉਹ ਹੀ ਇੱਕ ਖੜ੍ਹੀ ਹੋ ਜਾਂਦੀ ਜਿਹੜੀ ਪੰਥ ਦੀ ਗੱਲ ਕਰਦੀ, ਪੰਜਾਬੀ ਦੀ ਗੱਲ ਕਰਦੀ, ਸਿੱਖਾਂ ਦੇ ਹਿੱਤਾਂ ਦੀ ਗੱਲ ਕਰਦੀ, ਤੇ ਵਧੀਆ ਨੇ। ਬਾਕੀ ਜਿਹੜੇ ਜਿਹੜੇ ਵੀਰ ਵਿਰੋਧ 'ਚ ਨੇ ਕਿਸੇ ਵੀ ਕਾਰਨ ਕਰਕੇ, ਕਿਸੇ ਵਿਚਾਰਕ ਮਤਭੇਦਾਂ ਨੂੰ ਲੈ ਕੇ, ਕਿਸੇ ਸੋਚ ਨੂੰ ਲੈ ਕੇ, ਉਹਨਾਂ ਸਾਰਿਆਂ ਨੂੰ ਜਿਹੜਾ ਏ ਉਹ ਸਾਥ ਦੇਣਾ ਚਾਹੀਦਾ। ਕਿਉਂਕਿ ਜੇ ਕਿਸੇ ਦਾ ਕੋਈ ਸ਼ੰਕਾ ਏ ਕਿ ਉਹ ਪਲੋਟ ਕੀਤੇ ਨੇ ਜਾਂ ਉਹ ਇੱਦਾਂ ਨੇ, ਤੇ ਕਮ ਸੇ ਕਮ ਆਪੇ ਉਹ ਵੀ ਸਾਹਮਣੇ ਆ ਜਾਏਗਾ। ਜੇ ਕਿਸੇ ਨੂੰ ਲੱਗਦਾ ਏ ਕਿ ਨਹੀਂ ਸਹੀ ਕਰਨਗੇ ਜਾਂ, ਪਰ ਹਰ ਪਾਸੇ ਕੌਮ ਦਾ ਫਾਇਦਾ ਹੀ ਹੈ, ਉਹਨਾਂ ਨੂੰ ਜਿਤਾਉਣ 'ਚ ਨੁਕਸਾਨ ਨਹੀਂ ਹੈਗਾ। ਇਹ ਕਰਕੇ ਸਾਰਿਆਂ ਨੂੰ ਹੰਬਲਾ ਮਾਰ ਕੇ ਜਿਹੜਾ ਇਹ ਜ਼ਰੂਰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਅਸੀਂ ਵੀ ਸਗੋਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਤਗੜੇ ਹੋ ਕੇ ਜਿਹੜਾ ਇਹ ਉਹ ਸਾਥ ਦਿਓ ਭਾਈ।
ਵਾਹਿਗੁਰੂ ਜੀ।